ਚੌਵੀ ਅਗਸਤ ਦੋ ਹਜ਼ਾਰ ਇੱਕ ਦੀ ਰਾਤ ਏਅਰ ਟ੍ਰਾਂਜ਼ਿਟ ਦੀ ਇੱਕ ਫਲਾਈਟ ਟੋਰਾਂਟੋ ਤੋਂ ਲਿਸਬਨ ਲਈ ਉੱਡਦੀ ਹੈ। ਉਨਤਾਲੀ ਹਜ਼ਾਰ ਫੁੱਟ ਦੀ ਉਚਾਈ ਤੇ ਅਟਲਾਂਟਿਕ ਮਹਾਸਾਗਰ ਦੇ ਠੀਕ ਵਿਚਕਾਰ ਅਚਾਨਕ ਜਹਾਜ਼ ਦੇ ਦੋਵੇਂ ਇੰਜਨ ਬੰਦ ਹੋ ਜਾਂਦੇ ਨੇ, ਕਿਉਂਕਿ ਤੇਲ ਖਤਮ ਹੋ ਚੁੱਕਾ ਸੀ। ਹੇਠਾਂ ਸਿਰਫ ਪਾਣੀ ਹੀ ਪਾਣੀ ਦਿਸਦਾ ਸੀ ਤੇ ਸਭ ਤੋਂ ਨੇੜੇ ਦਾ ਏਅਰਪੋਰਟ ਇੱਕ ਸੌ ਵੀਹ ਕਿਲੋਮੀਟਰ ਦੂਰ ਹੀ, ਜਿੱਥੇ ਪਹੁੰਚਣਾ ਨਾਮੁਮਕਿਨ ਜਾਪਦਾ ਪਿਆ ਸੀ। ਇਸ ਸਿਚੁਏਸ਼ਨ 'ਚ ਸਿਰਫ ਇੱਕੋ ਅੰਜਾਮ ਦਿਸ ਰਿਹਾ ਸੀ, ਉਹ ਸੀ ਮੌਤ। ਕੀ ਇਸ ਜਹਾਜ਼ ਦਾ ਕੋਈ ਚਮਤਕਾਰੀ ਅੰਤ ਹੋਇਆ? ਆਓ ਜਾਣੀਏ ਇਸ ਸੱਚੀ ਤੇ ਡਰਾਵਨੀ ਸਟੋਰੀ ਨੂੰ, ਜੋ ਤੁਹਾਨੂੰ ਹੈਰਾਨ ਕਰ ਦੇਵੇਗੀ। ਤੇਈ ਅਗਸਤ ਦੋ ਹਜ਼ਾਰ ਇੱਕ ਦੀ ਸ਼ਾਮ ਕੈਨੇਡੀਅਨ ਏਅਰਲਾਈਨ ਏਅਰ ਟ੍ਰਾਂਜ਼ਿਟ ਦਾ ਇੱਕ ਹਵਾਈ ਜਹਾਜ਼ ਟੋਰਾਂਟੋ ਦੇ ਹਵਾਈ ਅੱਡੇ ਤੋਂ ਪੁਰਤਗਾਲ ਦੇ ਲਿਸਬਨ ਸ਼ਹਿਰ ਜਾਣ ਦੀ ਤਿਆਰੀ ਕਰ ਰਿਹਾ ਸੀ। ਇਹ ਸੱਤ ਘੰਟਿਆਂ ਦੀ ਨੌਨ ਸਟਾਪ ਫਲਾਈਟ ਸੀ, ਇਸ ਲਈ ਰੈਗੂਲਰ ਸਰਵਿਸ ਤੇ ਮੇਨਟੇਨੈਂਸ ਚੈੱਕ ਤੋਂ ਬਾਅਦ ਜਹਾਜ਼ ਵਿੱਚ ਅੜਤਾਲੀ ਮੀਟ੍ਰਿਕ ਟਨ ਤੇਲ ਪਾਇਆ ਗਿਆ। ਇਹ ਏਅਰਬਸ A three three zero plane ਸੀ, ਜਿਸ ਨੂੰ ਉਸ ਵਕਤ ਦਾ ਸਭ ਤੋਂ ਐਡਵਾਂਸਡ ਤੇ ਸੇਫ ਏਅਰਕ੍ਰਾਫਟ ਮੰਨਿਆ ਜਾਂਦਾ ਸੀ। ਅੜਤਾਲੀ ਸਾਲ ਦੇ ਕੈਪਟਨ ਰੋਬਰਟ ਪੀਛੇ ਨੂੰ ਸੋਲਾਂ ਹਜ਼ਾਰ ਅੱਠ ਸੌ ਘੰਟੇ ਜਹਾਜ਼ ਉਡਾਉਣ ਦਾ ਐਕਸਪੀਰੀਅੰਸ ਸੀ, ਜਦਕਿ ਫਸਟ ਆਫੀਸਰ ਡਰਕ ਡੇ ਜਾਗਰ ਵੀ ਅੜਤਾਲੀ ਸੌ ਘੰਟੇ ਜਹਾਜ਼ ਉਡਾ ਚੁੱਕੇ ਸਨ। ਦੋਵੇਂ ਪਹਿਲਾਂ ਵੀ ਕਈ ਵਾਰੀ ਏਅਰਬਸ A three three zero ਚਲਾ ਚੁੱਕੇ ਸਨ। ਥੋੜ੍ਹੀ ਦੇਰ ਬਾਅਦ ਜਹਾਜ਼ 'ਚ ਦੋ ਸੌ ਤਰਾਨਵੇਂ ਮੁਸਾਫਰ ਤੇ ਤੇਰਾਂ ਸਟਾਫ ਮੈਂਬਰ ਚੜ੍ਹ ਜਾਂਦੇ ਨੇ। ਰਾਤ ਕਰੀਬ ਨੌ ਵਜੇ ਪਲੇਨ ਟੋਰਾਂਟੋ ਏਅਰਪੋਰਟ ਤੋਂ ਸਫਲਤਾਪੂਰਵਕ ਟੇਕ ਆਫ ਕਰਦਾ ਹੈ। ਪਾਇਲਟਸ ਹੌਲੀ-ਹੌਲੀ ਪਲੇਨ ਨੂੰ ਲਿਸਬਨ ਵੱਲ ਲੈ ਜਾਣ ਲਈ ਅਟਲਾਂਟਿਕ ਮਹਾਸਾਗਰ ਵੱਲ ਮੋੜਦੇ ਨੇ। ਕੁਝ ਹੀ ਮਿੰਟਾਂ 'ਚ ਜਹਾਜ਼ ਆਪਣੀ ਮੁਕੱਰਰ ਉਚਾਈ ਉਨਤਾਲੀ ਹਜ਼ਾਰ ਫੁੱਟ ਤੇ ਪਹੁੰਚ ਜਾਂਦਾ ਹੈ। ਐਦਾਂ ਦੀਆਂ ਲੌਂਗ ਫਲਾਈਟਾਂ 'ਚ ਪਾਇਲਟਸ ਦਾ ਜ਼ਿਆਦਾ ਕੰਮ ਨਹੀਂ ਹੁੰਦਾ, ਕਿਉਂਕਿ ਜ਼ਿਆਦਾਤਰ ਕੰਮ ਆਟੋ ਪਾਇਲਟ ਸਿਸਟਮ ਕਰਦਾ ਹੈ। ਪਾਇਲਟਸ ਸਿਰਫ ਸਿਚੁਏਸ਼ਨ ਮੋਨੀਟਰ ਕਰਦੇ ਆ ਤੇ ਟਾਈਮ ਟਾਈਮ ਤੇ ਕੰਟਰੋਲ ਟਾਵਰ ਨੂੰ ਆਪਣੀ ਲੋਕੇਸ਼ਨ ਦੀ ਅਪਡੇਟ ਦਿੰਦੇ ਰਹਿੰਦੇ ਨੇ। ਫਲਾਈਟ ਨੂੰ ਉੱਡੇ ਚਾਰ ਘੰਟੇ ਬੀਤ ਚੁੱਕੇ ਸਨ। ਹੁਣ ਤੱਕ ਸਭ ਕੁਝ ਨਾਰਮਲ ਚੱਲ ਰਿਹਾ ਸੀ ਤੇ ਪਲੇਨ 'ਚ ਸਵਾਰ ਜ਼ਿਆਦਾਤਰ ਪੈਸੇਂਜਰ ਡੂੰਘੀ ਨੀਂਦ 'ਚ ਸੁੱਤੇ ਪਏ ਸਨ। ਕੁਝ ਮਿੰਟਾਂ 'ਚ ਪਲੇਨ ਅਟਲਾਂਟਿਕ ਮਹਾਸਾਗਰ ਦੇ ਵਿਚਕਾਰ ਪਹੁੰਚ ਚੁੱਕਿਆ ਸੀ। ਉਦੋਂ ਕੈਪਟਨ ਰੋਬਰਟ ਪੀਛੇ ਦੀ ਨਜ਼ਰ ਇੰਜਨ ਨੰਬਰ ਦੋ ਦੇ ਕੰਟਰੋਲ ਪੈਨਲ ਤੇ ਪੈਂਦੀ ਹੈ, ਜਿੱਥੇ ਕੁਝ ਅਜੀਬ ਜਿਹੀਆਂ ਰੀਡਿੰਗਸ ਦਿਸ ਰਹੀਆਂ ਸਨ। ਇਹ ਖਤਰੇ ਦੀ ਘੰਟੀ ਸੀ ਤੇ ਨਾਲ ਹੀ ਫਲਾਈਟ ਦੇ ਪਾਇਲਟਸ ਦੀ ਸਖਤ ਪ੍ਰੀਖਿਆ ਸ਼ੁਰੂ ਹੋ ਗਈ। ਰਾਤ ਕਰੀਬ ਇੱਕ ਵਜੇ ਪਾਇਲਟਸ ਨੇ ਦੇਖਿਆ ਵੀ ਸੱਜੇ ਪਾਸੇ ਦੇ ਇੰਜਨ 'ਚ ਆਇਲ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਗਿਆ ਸੀ, ਨਾਲ ਹੀ ਆਇਲ ਦੀ ਕੁਆਂਟੀਟੀ ਘਟ ਰਹੀ ਸੀ ਤੇ ਆਇਲ ਟੈਂਪਰੇਚਰ ਵੀ ਬਹੁਤ ਘੱਟ ਦਿਸ ਰਿਹਾ ਸੀ। ਇਹੋ ਜਿਹੀ ਗੜਬੜ ਦੋਵੇਂ ਪਾਇਲਟਸ ਨੇ ਆਪਣੇ ਸਾਰੇ ਕਰੀਅਰ 'ਚ ਪਹਿਲੀ ਵਾਰ ਦੇਖੀ ਸੀ। ਆਮ ਤੌਰ ਤੇ ਮੋਟਰਸਾਈਕਲ ਤੋਂ ਲੈ ਕੇ ਜਹਾਜ਼ ਤੱਕ ਜਦੋਂ ਕੋਈ ਇੰਜਨ ਲੰਮੇ ਸਮੇਂ ਤੱਕ ਚੱਲਦਾ ਹੈ ਤਾਂ ਉਸ ਦਾ ਤਾਪਮਾਨ ਹੌਲੀ-ਹੌਲੀ ਵੱਧਦਾ ਹੈ, ਪਰ ਇੱਥੇ ਤਾਪਮਾਨ ਤੇਜ਼ੀ ਨਾਲ ਘਟ ਰਿਹਾ ਸੀ, ਜੋ ਕਿਸੇ ਵੀ ਤਰ੍ਹਾਂ ਨਾਰਮਲ ਨਹੀਂ ਸੀ।
ਪਾਇਲਟਸ ਨੇ ਫੌਰਨ ਫਲਾਈਟ ਮੈਨੂਅਲ ਵੇਖਿਆ, ਪਰ ਉਹਨਾਂ ਨੂੰ ਉਹਦੇ ਵਿੱਚ ਕੋਈ ਸੋਲੂਸ਼ਨ ਨਹੀਂ ਮਿਲਿਆ। ਦੇਰ ਨਾ ਕਰਦਿਆਂ ਉਹਨਾਂ ਨੇ ਕੈਨੇਡਾ 'ਚ ਏਅਰ ਟ੍ਰਾਂਜ਼ਿਟ ਦੇ ਮੇਨਟੇਨੈਂਸ ਕੰਟਰੋਲ ਸੈਂਟਰ ਨਾਲ ਕੰਟੈਕਟ ਕੀਤਾ ਤੇ ਪ੍ਰੋਬਲਮ ਬਾਰੇ ਦੱਸਿਆ। ਜਵਾਬ 'ਚ ਉਹਨਾਂ ਨੂੰ ਸਿਰਫ ਇੰਨਾ ਕਿਹਾ ਗਿਆ ਕਿ ਤੁਸੀਂ ਐਰਰ ਨੂੰ ਮੋਨੀਟਰ ਕਰਦੇ ਰਹੋ ਤੇ ਜਿਵੇਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੇਗੀ, ਅਸੀਂ ਤੁਹਾਡੇ ਨਾਲ ਕੰਟੈਕਟ ਕਰਾਂਗੇ। ਹਾਲਾਂਕਿ ਕਾਕਪਿਟ 'ਚ ਗਲਤ ਰੀਡਿੰਗਸ ਦਿਸ ਰਹੀਆਂ ਸਨ, ਪਰ ਫਲਾਈਟ 'ਚ ਕੋਈ ਪ੍ਰੋਬਲਮ ਨਹੀਂ ਸੀ। ਇਸ ਲਈ ਪਾਇਲਟਸ ਨੇ ਸੋਚਿਆ ਕਿ ਸ਼ਾਇਦ ਕੋਈ ਖਰਾਬ ਸੈਂਸਰ ਆਇਲ ਦੀ ਗਲਤ ਜਾਣਕਾਰੀ ਦੇ ਰਿਹਾ। ਪਰ ਅੱਗੇ ਜੋ ਹੋਣ ਵਾਲਾ ਸੀ, ਉਹ ਹਾਦਸਾ ਅੱਜ ਵੀ ਏਵੀਏਸ਼ਨ ਹਿਸਟਰੀ 'ਚ ਕਾਲੇ ਅੱਖਰਾਂ 'ਚ ਲਿਖਿਆ ਹੋਇਆ ਹੈ। ਕਰੀਬ ਅੱਧੇ ਘੰਟੇ ਬਾਅਦ ਕੋਕਪਿਟ ਦੀ ਸਕਰੀਨ ਤੇ ਕੈਪਟਨ ਦੇ ਸਾਹਮਣੇ ਇੱਕ ਹੋਰ ਐਡਵਾਈਜ਼ਰੀ ਮੈਸੇਜ ਡਿਸਪਲੇ ਹੋਇਆ। ਇਹ ਮੈਸੇਜ ਆਇਲ ਨਾਲ ਰਿਲੇਟਡ ਨਹੀਂ, ਸਗੋਂ ਫਿਊਲ ਨਾਲ ਸੀ। ਦਰਅਸਲ ਕਮਰਸ਼ੀਅਲ ਏਅਰਲਾਈਨਸ 'ਚ ਫਿਊਲ ਦੋਵੇਂ ਵਿੰਗਸ 'ਚ ਬਰਾਬਰ ਵੰਡਿਆ ਹੁੰਦਾ ਹੈ, ਪਰ ਸਕਰੀਨ ਤੇ ਵਾਰਨਿੰਗ ਦਿਸੀ ਕਿ ਲੈਫਟ ਵਿੰਗ ਦੇ ਮੁਕਾਬਲੇ ਰਾਈਟ ਵਿੰਗ 'ਚ ਫਿਊਲ ਘੱਟ ਹੈ। ਇਹ ਪ੍ਰੋਬਲਮ ਪਾਇਲਟਸ ਨੂੰ ਜ਼ਿਆਦਾ ਸੀਰੀਅਸ ਨਹੀਂ ਲੱਗੀ, ਕਿਉਂਕਿ ਕਈ ਵਾਰੀ ਥੋੜੇ ਜਿਹੇ ਲੀਟਰ ਫਿਊਲ ਦੇ ਘੱਟ ਵੱਧ ਹੋਣ ਤੇ ਵੀ ਇਹੋ ਜਿਹੀਆਂ ਵਾਰਨਿੰਗਸ ਆ ਜਾਂਦੀਆਂ ਨੇ। ਪਾਇਲਟਸ ਨੇ ਕ੍ਰੋਸ ਫੀਡ ਵਾਲਵ ਖੋਲ੍ਹ ਕੇ ਫਿਊਲ ਨੂੰ ਦੋਵੇਂ ਵਿੰਗਸ 'ਚ ਇਕੁਅਲੀ ਡਿਸਟ੍ਰੀਬਿਊਟ ਕੀਤਾ, ਜਿਸ ਨਾਲ ਫਿਊਲ ਦੀ ਕੁਆਂਟੀਟੀ ਦੋਵੇਂ ਵਿੰਗਸ 'ਚ ਇਕੁਅਲ ਹੋ ਗਈ। ਪਰ ਦਸ ਮਿੰਟ ਬਾਅਦ ਕੈਪਟਨ ਨੂੰ ਸਕਰੀਨ ਤੇ ਲੋ ਫਿਊਲ ਵਾਰਨਿੰਗ ਦਿਸੀ। ਚੈੱਕ ਕਰਨ ਤੇ ਪਤਾ ਲੱਗਾ ਕਿ ਰਾਈਟ ਵਿੰਗ 'ਚ ਫਿਰ ਤੇਲ ਘਟ ਗਿਆ ਸੀ। ਹੁਣ ਦੋਵੇਂ ਵਿੰਗਸ ਨੂੰ ਮਿਲਾ ਕੇ ਵੀ ਇੰਨਾ ਤੇਲ ਨਹੀਂ ਸੀ ਬਚਿਆ ਕਿ ਲਿਸਬਨ ਪਹੁੰਚਿਆ ਜਾ ਸਕੇ। ਇਸ ਵਕਤ ਜਹਾਜ਼ 'ਚ ਸਿਰਫ ਸੱਤ ਟਨ ਫਿਊਲ ਬਚਿਆ ਸੀ, ਜੋ ਇਸ ਦੀ ਟੋਟਲ ਕਪੈਸਿਟੀ ਦਾ ਸਿਰਫ ਛੇ ਪਰਸੈਂਟ ਸੀ ਤੇ ਉਹ ਵੀ ਤੇਜ਼ੀ ਨਾਲ ਘਟ ਰਿਹਾ ਸੀ। ਅਜਿਹੇ ਹਾਲਾਤ 'ਚ ਪਾਇਲਟਸ ਕੋਲ ਜਹਾਜ਼ ਨੂੰ ਮੋੜਨ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਉਹਨਾਂ ਨੇ ਫੌਰਨ ਨਜ਼ਦੀਕੀ ਤੁਸੇਰਾ ਆਈਲੈਂਡ ਤੇ ਮੌਜੂਦ ਲਾਜੇਸ ਏਅਰਪੋਰਟ ਤੇ ਜਹਾਜ਼ ਉਤਾਰਨ ਦਾ ਫੈਸਲਾ ਕੀਤਾ ਤੇ ਉੱਥੇ ਦੇ ਟ੍ਰੈਫਿਕ ਕੰਟਰੋਲ ਨਾਲ ਕੰਟੈਕਟ ਕਰਕੇ ਸਾਰੀ ਸਿਚੁਏਸ਼ਨ ਦੱਸੀ। ਪਰ ਪਾਇਲਟਸ ਦੇ ਮਨ 'ਚ ਇੱਕ ਸਵਾਲ ਬਾਰ-ਬਾਰ ਉੱਠ ਰਿਹਾ ਸੀ, ਆਖਰ ਫਿਊਲ ਕਿਉਂ ਘਟ ਰਿਹਾ ਹੈ? ਕੀ ਅਸੀਂ ਲਾਜੇਸ ਏਅਰਪੋਰਟ ਤੱਕ ਪਹੁੰਚ ਵੀ ਪਾਵਾਂਗੇ? ਉਦੋਂ ਕੈਪਟਨ ਨੇ ਫਲਾਈਟ ਅਟੈਂਡੈਂਟ ਨੂੰ ਕਿਹਾ, ਤੁਸੀਂ ਵਿੰਡੋ 'ਚੋਂ ਰਾਈਟ ਵਿੰਗ ਚੈੱਕ ਕਰੋ, ਕਿਤੇ ਤੇਲ ਲੀਕ ਤਾਂ ਨਹੀਂ ਹੋ ਰਿਹਾ। ਪਰ ਰਾਤ ਦੇ ਘੁੱਪ ਹਨੇਰੇ 'ਚ ਫਲਾਈਟ ਅਟੈਂਡੈਂਟ ਨੂੰ ਕੁਝ ਵੀ ਨਹੀਂ ਦਿਸਿਆ। ਸਿਚੁਏਸ਼ਨ ਐਡੀ ਸੀ ਕਿ ਹਰ ਪੰਜ ਮਿੰਟ 'ਚ ਇੱਕ ਟਨ ਫਿਊਲ ਖਤਮ ਹੋ ਰਿਹਾ ਸੀ। ਹੁਣ ਉਹਨਾਂ ਕੋਲ ਸਿਰਫ ਪੱਚੀ ਮਿੰਟ ਦਾ ਫਿਊਲ ਬਚਿਆ ਸੀ, ਜਿਸ ਨਾਲ ਤੁਸ਼ੇਰਾ ਆਈਲੈਂਡ ਪਹੁੰਚਣਾ ਆਲਮੋਸਟ ਇੰਪੋਸੀਬਲ ਸੀ। ਮੇਨਟੇਨੈਂਸ ਟੀਮ ਨੇ ਕੈਪਟਨ ਨੂੰ ਕਿਹਾ ਕਿ ਜਹਾਜ਼ ਨੂੰ ਵੀਹ ਹਜ਼ਾਰ ਫੁੱਟ ਦੀ ਉਚਾਈ ਤੇ ਲੈ ਜਾਓ ਤਾਂ ਜੋ ਤੇਲ ਦੀ ਲੀਕੇਜ ਦੀ ਪੁਸ਼ਟੀ ਹੋ ਸਕੇ। ਪਰ ਕੈਪਟਨ ਨੇ ਅਜਿਹਾ ਕਰਨ ਤੋਂ ਸਾਫ਼ ਮਨਾ ਕਰ ਦਿੱਤਾ। ਉਹ ਸੋਚਦੇ ਸਨ ਕਿ ਜੇ ਫਿਊਲ ਲੀਕੇਜ ਕਨਫਰਮ ਹੋ ਵੀ ਗਿਆ ਤਾਂ ਅਸੀਂ ਫਿਰ ਉਨਤਾਲੀ ਹਜ਼ਾਰ ਫੁੱਟ ਦੀ ਉਚਾਈ ਨਹੀਂ ਪਕੜ ਸਕਾਂਗੇ। ਘੱਟੋ ਘੱਟ ਉਨਤਾਲੀ ਹਜ਼ਾਰ ਫੁੱਟ ਤੋਂ ਗਲਾਈਡਿੰਗ ਨਾਲ ਕੁਝ ਕਿਲੋਮੀਟਰ ਹੋਰ ਅੱਗੇ ਤਾਂ ਜਾਇਆ ਜਾ ਸਕਦਾ ਸੀ। ਅਚਾਨਕ ਪਲੇਨ ਦੇ ਸੱਜੇ ਇੰਜਨ 'ਚ ਅੱਗ ਲੱਗ ਗਈ, ਜਿਸ ਨਾਲ ਫਿਊਲ ਲੀਕੇਜ ਦੀ ਕਨਫਰਮੇਸ਼ਨ ਹੋ ਗਈ। ਇਸ ਧਮਾਕੇ ਨਾਲ ਮੁਸਾਫਰਾਂ 'ਚ ਹਫੜਾ ਦਫੜੀ ਮਚ ਗਈ ਤੇ ਜਹਾਜ਼ ਡੋਲਣ ਲੱਗਾ। ਕੈਪਟਨ ਨੇ ਮੁਸਾਫਰਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ। ਹੁਣ ਜਹਾਜ਼ 'ਚ ਸਿਰਫ ਸਾਢੇ ਚਾਰ ਟਨ ਫਿਊਲ ਤੇ ਸਿਰਫ ਇੱਕ ਇੰਜਣ ਬਚਿਆ ਸੀ, ਜਿਸ ਨਾਲ ਇੰਨੇ ਵੱਡੇ ਜਹਾਜ਼ ਨੂੰ ਉਡਾਣਾ ਇੰਪੋਸੀਬਲ ਸੀ। ਹੌਲੀ-ਹੌਲੀ ਜਹਾਜ਼ ਦੀ ਉਚਾਈ ਘਟਣ ਲੱਗੀ।
ਹੁਣ ਜਹਾਜ਼ 'ਚ ਸਿਰਫ ਛੇ ਸੌ ਕਿਲੋਗ੍ਰਾਮ ਤੇਲ ਬਚਿਆ ਸੀ ਤੇ ਉਹ ਆਪਣੇ ਮੰਜ਼ਲ ਤੋਂ ਦੋ ਸੌ ਚਾਲੀ ਕਿਲੋਮੀਟਰ ਦੂਰ ਸੀ। ਉਦੋਂ ਕੈਪਟਨ ਨੂੰ ਜਿਸ ਦਾ ਡਰ ਸੀ, ਉਹੀ ਹੋਇਆ। ਜਹਾਜ਼ ਦੇ ਖੱਬੇ ਇੰਜਨ ਨੇ ਵੀ ਫੁੱਲ ਥਰਸਟ ਤੇ ਚੱਲਣ ਕਾਰਨ ਕੰਮ ਕਰਨਾ ਬੰਦ ਕਰ ਦਿੱਤਾ। ਹੁਣ ਜਹਾਜ਼ ਬਿਨਾਂ ਕਿਸੇ ਇੰਜਨ ਦੇ ਅਟਲਾਂਟਿਕ ਮਹਾਸਾਗਰ ਤੇ ਗਲਾਈਡ ਕਰਨ ਲੱਗਾ। ਨਾਲ ਹੀ ਪਲੇਨ ਦਾ ਪਾਵਰ ਸਿਸਟਮ ਵੀ ਠੱਪ ਹੋ ਗਿਆ, ਜਿਸ ਨਾਲ ਕੈਬਿਨ 'ਚ ਹਨੇਰਾ ਛਾ ਗਿਆ। ਹਾਲਾਂਕਿ ਕਾਕਪਿਟ ਦੇ ਇੰਪੋਰਟੈਂਟ ਇਕਵਿਪਮੈਂਟ ਐਮਰਜੈਂਸੀ ਸਪੋਰਟ ਤੇ ਚੱਲ ਰਹੇ ਸਨ। ਲਾਜੇਸ ਏਅਰਪੋਰਟ ਹੁਣ ਇੱਕ ਸੌ ਵੀਹ ਕਿਲੋਮੀਟਰ ਦੀ ਦੂਰੀ ਤੇ ਸੀ ਤੇ ਜਹਾਜ਼ ਤੀਹ ਹਜ਼ਾਰ ਫੁੱਟ ਹੇਠਾਂ ਆ ਚੁੱਕਿਆ ਸੀ। ਜੇ ਜਹਾਜ਼ ਗਲਾਈਡ ਕਰਦਿਆਂ ਏਅਰਪੋਰਟ ਤੱਕ ਨਾ ਪਹੁੰਚ ਸਕਿਆ ਤਾਂ ਉਸ ਨੂੰ ਸਮੁੰਦਰ 'ਚ ਲੈਂਡਿੰਗ ਕਰਨੀ ਪੈਣੀ ਸੀ। ਇਸ ਲਈ ਸਟਾਫ ਮੈਂਬਰਾਂ ਨੇ ਮੁਸਾਫਰਾਂ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਪਰ ਸਮੁੰਦਰ 'ਚ ਜਹਾਜ਼ ਉਤਾਰਨਾ ਬਹੁਤ ਖਤਰਨਾਕ ਸੀ, ਕਿਉਂਕਿ ਇਹਦੇ ਨਾਲ ਮੁਸਾਫਰਾਂ ਨੂੰ ਜ਼ਬਰਦਸਤ ਝਟਕਾ ਲੱਗ ਸਕਦਾ ਸੀ ਤੇ ਜੇ ਝਟਕੇ ਤੋਂ ਬਚ ਵੀ ਗਏ ਤਾਂ ਪਾਣੀ 'ਚ ਡੁੱਬਣ ਦਾ ਖਤਰਾ ਸੀ। ਇੰਨੇ ਵੱਡੇ ਕਮਰਸ਼ੀਅਲ ਪਲੇਨ ਨੂੰ ਗਲਾਈਡ ਕਰਨਾ ਬਹੁਤ ਡਿਫਿਕਲਟ ਸੀ। ਸਭ ਕੁਝ ਜਹਾਜ਼ ਦੇ ਸੰਤੁਲਨ ਤੇ ਨਿਰਭਰ ਸੀ, ਜਿਸ ਨੂੰ ਪਾਇਲਟਸ ਮੈਨੂਅਲੀ ਲੀਵਰ ਨਾਲ ਕੰਟਰੋਲ ਕਰ ਰਹੇ ਸਨ। ਜਹਾਜ਼ ਦੀ ਉਚਾਈ ਦੋ ਸੌ ਫੁੱਟ ਪ੍ਰਤੀ ਮਿੰਟ ਦੀ ਰਫ਼ਤਾਰ ਨਾਲ ਘਟਦੀ ਪਈ ਸੀ, ਯਾਨੀ ਅਗਲੇ ਪੰਦਰਾਂ ਮਿੰਟ 'ਚ ਜਹਾਜ਼ 'ਚ ਬੈਠੇ ਤਿੰਨ ਸੌ ਛੇ ਮੁਸਾਫਰਾਂ ਦੀ ਜ਼ਿੰਦਗੀ ਜਾਂ ਮੌਤ ਦੀ ਕਹਾਣੀ ਲਿਖੀ ਜਾਣੀ ਸੀ। ਕੁਝ ਮਿੰਟਾਂ ਬਾਅਦ ਜਹਾਜ਼ ਤੇ ਹਵਾਈ ਅੱਡੇ ਦੀ ਦੂਰੀ ਪੰਦਰਾਂ ਕਿਲੋਮੀਟਰ ਤੱਕ ਆ ਗਈ। ਇੰਨੀ ਦੂਰੀ ਤੇ ਜਹਾਜ਼ ਦੀ ਉਚਾਈ ਤਿੰਨ ਹਜ਼ਾਰ ਫੁੱਟ ਹੋਣੀ ਚਾਹੀਦੀ ਸੀ, ਪਰ ਇਹ ਜਹਾਜ਼ ਤੇਰਾਂ ਹਜ਼ਾਰ ਫੁੱਟ ਤੇ ਸੀ। ਜੇ ਕੈਪਟਨ ਜਹਾਜ਼ ਨੂੰ ਅੱਗੇ ਵੱਲ ਝੁਕਾ ਕੇ ਉਚਾਈ ਤੇਜ਼ੀ ਨਾਲ ਘਟਾਉਂਦੇ ਤਾਂ ਨੱਬੇ ਪਰਸੈਂਟ ਚਾਂਸ ਸੀਗੇ ਕਿ ਕ੍ਰੈਸ਼ ਲੈਂਡਿੰਗ ਹੋ ਜਾਏ। ਇਸ ਲਈ ਪਾਇਲਟਸ ਨੇ ਉੱਥੇ ਹੀ ਤਿੰਨ ਸੌ ਸੱਠ ਡਿਗਰੀ ਦੇ ਚੱਕਰ ਲਾਏ। ਇਸ ਨਾਲ ਜਹਾਜ਼ ਅਤੇ ਏਅਰਪੋਰਟ ਦੀ ਦੂਰੀ ਤਾਂ ਉਹੀ ਰਹੀ, ਪਰ ਉਚਾਈ ਅੱਠ ਹਜ਼ਾਰ ਫੁੱਟ ਤੋਂ ਘਟ ਕੇ ਪੰਜ ਹਜ਼ਾਰ ਫੁੱਟ ਤੱਕ ਪਹੁੰਚ ਗਈ, ਜੋ ਰਿਕਮੈਂਡਡ ਲੈਵਲ ਤੋਂ ਅਜੇ ਵੀ ਦੋ ਹਜ਼ਾਰ ਫੁੱਟ ਜ਼ਿਆਦਾ ਸੀ। ਹੁਣ ਦੁਬਾਰਾ ਤਿੰਨ ਸੌ ਸੱਠ ਡਿਗਰੀ ਦਾ ਚੱਕਰ ਲਾਉਣਾ ਪੋਸੀਬਲ ਨਹੀਂ ਸੀ। ਇਸ ਲਈ ਪਾਇਲਟਸ ਨੇ ਪਲੇਨ ਨੂੰ ਏਅਰਪੋਰਟ ਦੇ ਰਨਵੇ ਵੱਲ ਮੋੜਿਆ ਤੇ ਕੁਝ ਐਸ ਟਰਨ ਲਾਏ। ਇਸ ਟੇਢੇ ਮੇਢੇ ਰਾਹ ਨਾਲ ਜਹਾਜ਼ ਨੂੰ ਉਚਾਈ ਘਟਾਉਣ ਲਈ ਥੋੜ੍ਹਾ ਵੱਧ ਸਮਾਂ ਮਿਲਿਆ। ਨਾਰਮਲੀ ਲੈਂਡਿੰਗ ਵੇਲੇ ਪਲੇਨ ਦੀ ਨੋਜ਼ ਨੂੰ ਉੱਤੇ ਰੱਖਣ ਲਈ ਫਲੈਪਸ ਤੇ ਇੰਜਨ ਥਰਸਟ ਯੂਜ਼ ਕੀਤੇ ਜਾਂਦੇ ਨੇ, ਪਰ ਪਾਇਲਟਸ ਕੋਲ ਇੰਜਨ ਥਰਸਟ ਨਹੀਂ ਸੀ ਤੇ ਫਲੈਪਸ ਖੋਲ੍ਹਣ ਨਾਲ ਏਅਰ ਡਰੈਗ ਕਾਰਨ ਪਲੇਨ ਹੋਰ ਅੱਗੇ ਝੁਕ ਸਕਦਾ ਸੀ, ਜਿਸ ਨਾਲ ਕ੍ਰੈਸ਼ ਲੈਂਡਿੰਗ ਹੋ ਸਕਦੀ ਸੀ। ਇਸ ਲਈ ਪਾਇਲਟਸ ਨੇ ਫਲੈਪਸ ਬੰਦ ਰੱਖ ਕੇ ਜਹਾਜ਼ ਉਤਾਰਨ ਦਾ ਫੈਸਲਾ ਕੀਤਾ। ਇਸ ਕਾਰਨ ਜਹਾਜ਼ ਅਤੇ ਰਨਵੇ 'ਚ ਜ਼ਬਰਦਸਤ ਟੱਕਰ ਹੋਈ ਤੇ ਬਾਰਾਂ ਮਿੰਟ 'ਚ ਅੱਠ ਟਾਇਰ ਫਟ ਗਏ। ਜਹਾਜ਼ ਖਿਸਕਦਾ ਹੋਇਆ ਇੱਕ ਪਾਸੇ ਨੂੰ ਜਾਣ ਲੱਗਾ, ਪਰ ਕੈਪਟਨ ਨੇ ਸੂਝ-ਬੂਝ ਨਾਲ ਹੌਲੀ-ਹੌਲੀ ਬ੍ਰੇਕਸ ਲਾਏ ਤੇ ਆਖਰਕਾਰ ਪਲੇਨ ਰੁਕ ਗਿਆ। ਉਸ ਵੇਲੇ ਜਹਾਜ਼ ਦੇ ਲੈਂਡਿੰਗ ਗੇਅਰ 'ਚ ਵੱਡੇ ਧਮਾਕੇ ਨਾਲ ਅੱਗ ਲੱਗ ਗਈ, ਪਰ ਰਨਵੇ ਨੇੜੇ ਮੌਜੂਦ ਐਮਰਜੈਂਸੀ ਸਟਾਫ ਨੇ ਤੁਰੰਤ ਅੱਗ ਬੁਝਾ ਦਿੱਤੀ। ਇਸ ਤਰ੍ਹਾਂ ਏਅਰ ਟ੍ਰਾਂਜ਼ਿਟ ਫਲਾਈਟ ਦੋ ਸੌ ਛੱਤੀ ਦੇ ਬਹਾਦਰ ਪਾਇਲਟਸ ਨੇ ਤਿੰਨ ਸੌ ਛੇ ਪੈਸੇਂਜਰਸ ਦੀ ਜਾਨ ਬਚਾਈ। ਅੱਜ ਤੱਕ ਇਹ ਹਿਸਟਰੀ ਦਾ ਇਕੱਲਾ ਪਲੇਨ ਹੈ ਜਿਸ ਨੇ ਬਿਨਾਂ ਕਿਸੇ ਇੰਜਨ ਦੇ ਇੰਨੀ ਲੰਮੀ ਗਲਾਈਡਿੰਗ ਕਰਕੇ ਆਪਣੀ ਡੈਸਟੀਨੇਸ਼ਨ ਤੱਕ ਪਹੁੰਚਣ ਦਾ ਰਿਕਾਰਡ ਬਣਾਇਆ।
ਪਰ ਸਵਾਲ ਇਹ ਸੀ ਕਿ ਗੜਬੜ ਕਿੱਥੇ ਹੋਈ? ਇਨਵੈਸਟੀਗੇਸ਼ਨ 'ਚ ਪਤਾ ਲੱਗਾ ਕਿ ਟੋਰਾਂਟੋ 'ਚ ਟੇਕ ਆਫ ਤੋਂ ਪਹਿਲਾਂ ਮੇਨਟੇਨੈਂਸ ਦੌਰਾਨ ਇੰਜੀਨੀਅਰਸ ਨੇ ਇੰਜਨ ਦਾ ਇੱਕ ਪਾਰਟ ਚੇਂਜ ਕੀਤਾ ਸੀ, ਜੋ ਪਰਫੈਕਟਲੀ ਫਿੱਟ ਨਹੀਂ ਸੀ। ਇਸ ਕਾਰਨ ਇੰਜਨ ਚੱਲਣ ਤੇ ਉਸ ਪਾਰਟ 'ਚ ਵਾਈਬ੍ਰੇਸ਼ਨ ਹੋਣ ਲੱਗੀ, ਜਿਸ ਨੇ ਨੇੜੇ ਦੀ ਤੇਲ ਦੀ ਪਾਈਪ ਨੂੰ ਤੋੜ ਦਿੱਤਾ। ਪਾਇਲਟਸ ਦੀ ਵੀ ਇੱਕ ਮਿਸਟੇਕ ਸਾਹਮਣੇ ਆਈ। ਉਹਨਾਂ ਨੇ ਤੇਲ ਦੀ ਲੀਕੇਜ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ ਤੇ ਕ੍ਰੋਸ ਫੀਡ ਵਾਲਵ ਨੂੰ ਕਾਫੀ ਸਮੇਂ ਤੱਕ ਖੁੱਲ੍ਹਾ ਛੱਡਿਆ। ਇਸ ਨਾਲ ਇੰਜਨ ਨੰਬਰ ਇੱਕ ਦਾ ਫਿਊਲ ਵੀ ਇੰਜਨ ਨੰਬਰ ਦੋ 'ਚ ਜਾ ਕੇ ਲੀਕ ਹੋਣ ਲੱਗਾ ਤੇ ਆਖਰਕਾਰ ਤੇਲ ਖਤਮ ਹੋ ਗਿਆ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਗਲਤੀ ਕਿਹਦੀ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ।